ਇਹ ਦੇਖੋ, ਅੱਜ ਪਹਿਲੀ ਵਾਰ ਭਗਵੰਤ ਮਾਨ ਸਰਕਾਰ ਲਈ ਇੰਨੀ ਵੱਡੀ ਚੁਣੌਤੀ ਪੇਸ਼ ਆਈ ਹੈ ਤੇ ਇੰਨੀ ਕਸੂਤੀ ਹਾਲਤ ਬਣੀ ਹੈ। ਇੱਕ ਪਾਸੇ ਅੱਜ ਚੰਡੀਗੜ੍ਹ ਦੇ ਵਿਧਾਨ ਸਭਾ 'ਚ ਭਗਵੰਤ ਮਾਨ ਸਰਕਾਰ ਸੈਸ਼ਨ ਕਰ ਰਹੀ ਹੈ ਤੇ ਦੂਜੇ ਪਾਸੇ ਕਿਸਾਨ ਜਿਹੜੇ ਨੇ ਉਹ ਲੱਖਾਂ ਦੀ ਗਿਣਤੀ 'ਚ ਚੰਡੀਗੜ੍ਹ ਦੇ ਵਿੱਚ ਇਕੱਠੇ ਹੋ ਗਏ ਨੇ ਤੇ ਕਿਸਾਨ ਅੱਜ ਕਿਸੇ ਵੀ ਤਰੀਕੇ ਨਾਲ ਵਿਧਾਨ ਸਭਾ ਵੱਲ ਜਾਣਾ ਚਾਹੁੰਦੇ ਨੇ ਤੇ ਪੰਜਾਬ ਸਰਕਾਰ ਤੇ ਚੰਡੀਗੜ੍ਹ ਪੁਲਿਸ ਪ੍ਰਸ਼ਾਸਨ ਕਿਸੇ ਵੀ ਤਰੀਕੇ ਨਾਲ ਉਹਨਾਂ ਨੂੰ ਰੋਕਣਾ ਚਾਹੁੰਦਾ ਹੈ। ਵੱਡੀ ਗਿਣਤੀ ਪੁਲਿਸ ਪ੍ਰਸ਼ਾਸਨ ਚੰਡੀਗੜ੍ਹ ਦੇ ਵਿੱਚ ਲਾ ਦਿੱਤਾ ਗਿਆ ਹੈ। ਸਾਰੀਆਂ ਸੜਕਾਂ ਵਿਧਾਨ ਸਭਾ ਨੂੰ ਜਾਣ ਵਾਲੀਆਂ ਸੀਲ ਕਰ ਦਿੱਤੀਆਂ ਗਈਆਂ ਨੇ, ਪਰ ਇਹਦੇ ਬਾਵਜੂਦ ਦਹ ਹਜ਼ਾਰਾਂ ਦੀ ਗਿਣਤੀ ਵਿੱਚ ਕਿਸਾਨਾਂ ਦਾ ਹੜ੍ਹ ਇਹ ਪੱਕੀ ਪਕਾ ਕੇ ਬੈਠਾ ਕਿ ਅਸੀਂ ਤਾਂ ਅੱਜ ਵਿਧਾਨ ਸਭਾ ਤੱਕ ਜਾਣਾ ਹੀ ਜਾਣਾ ਹੈ। ਇੱਕ ਪਾਸੇ ਉਗਰਾਹਾਂ ਜਥੇਬੰਦੀ ਤੇ ਖੇਤ ਮਜ਼ਦੂਰ ਜਥੇਬੰਦੀ ਉਹ ਆਪਣਾ ਮੋਰਚਾ ਜਮਾ ਕੇ ਬੈਠੀ ਹੈ ਤੇ ਦੂਜੇ ਪਾਸੇ ਅੱਜ ਕਿਸਾਨ ਸੰਯੁਕਤ ਮੋਰਚੇ ਦੀਆਂ ਸਾਰੀਆਂ ਜਥੇਬੰਦੀਆਂ ਵੱਖਰੇ ਤੌਰ ਤੇ ਇਕੱਠੀਆਂ ਹੋ ਰਹੀਆਂ ਨੇ। ਤੇ ਤੀਜੀ ਗੱਲ, ਮੰਗਾਂ ਅਜਿਹੀਆਂ ਨੇ ਕਿ ਨਾ ਭਗਵੰਤ ਮਾਨ ਸਰਕਾਰ ਉਹਨਾਂ ਮੰਗਾਂ ਨੂੰ ਗਲਤ ਕਹਿ ਸਕਦੀ ਹੈ, ਨਾ ਉਹ ਮੰਨਣ ਦੀ ਸਥਿਤੀ 'ਚ ਹੈ। ਤੇ ਮੰਗਾਂ ਕੀ ਨੇ? ਇਸ ਵਕਤ ਦੀ ਹਾਲਾਤ ਜੋ ਚੰਡੀਗੜ੍ਹ ਦੇ ਵਿੱਚ ਬਣੀ ਹੋਈ ਹੈ, ਉਹ ਬੜੀ ਤਣਾਅਪੂਰਨ ਹੈ, ਕਿਉਂਕਿ ਕਿਸਾਨ ਜਿਹੜੇ ਨੇ ਉਹ ਤਿਆਰੀ ਕਰ ਚੁੱਕੇ ਨੇ ਵਿਧਾਨ ਸਭਾ ਵੱਲ ਜਾਣ ਦੀ। ਉਧਰ ਵਿਧਾਨ ਸਭਾ ਦਾ ਸੈਸ਼ਨ ਸ਼ੁਰੂ ਹੋਣ ਜਾ ਰਿਹਾ, ਸਾਰੇ ਮੰਤਰੀ ਤੇ ਭਗਵੰਤ ਮਾਨ ਉੱਥੇ ਪਹੁੰਚ ਰਹੇ ਨੇ ਤੇ ਦੂਜੇ ਪਾਸੇ ਕਿਸਾਨ ਦਹ ਹਜ਼ਾਰਾਂ ਦੇ ਜਥਿਆਂ ਦੇ ਵਿੱਚ ਚੰਡੀਗੜ੍ਹ ਨੂੰ ਜਾਂਦੇ ਰਸਤਿਆਂ ਵੱਲ ਜਾਣ ਦੀ ਪੂਰੀ ਤਿਆਰੀ ਕਮਰ ਕੱਸਾ ਕਰ ਚੁੱਕੇ ਨੇ। ਮੰਗਾਂ ਇਹ ਨੇ, ਉਗਰਾਹਾਂ ਜਥੇਬੰਦੀ ਤੇ ਖੇਤ ਮਜ਼ਦੂਰ ਜਥੇਬੰਦੀ ਇਹ ਕਹਿ ਰਹੀ ਹੈ ਕਿ ਸਾਡੀਆਂ ਮੰਗਾਂ ਨੇ ਕਿ ਨਵੀਂ ਖੇਤੀ ਨੀਤੀ ਬਣਾਈ ਜਾਵੇ, ਜਿਹੜੀ ਜ਼ਹਿਰ ਮੁਕਤ ਹੋਵੇ, ਜਿਹੜੀ ਮਜ਼ਦੂਰਾਂ, ਕਿਸਾਨਾਂ ਤੇ ਆਮ ਲੋਕਾਂ ਦੇ ਭਲੇ ਲਈ ਹੋਵੇ, ਜਿਹੜੀ ਨੀਤੀ 'ਚ ਵਾਤਾਵਰਨ ਦੀ ਖਰਾਬੀ ਨਾ ਹੋਵੇ, ਜਿਹੜੀ ਨੀਤੀ ਇੱਕ ਤੰਦਰੁਸਤੀ ਵਾਲਾ ਚੰਗਾ ਜੀਵਨ ਪੈਦਾ ਕਰੇ ਔਰ ਜਿਹੜੀ ਨੀਤੀ ਦੇ ਵਿੱਚੋਂ ਕਿਸਾਨਾਂ ਤੇ ਮਜ਼ਦੂਰਾਂ ਨੂੰ ਕਰਜ਼ਿਆਂ 'ਚੋਂ ਬਾਹਰ ਕੱਢਿਆ ਜਾ ਸਕੇ ਤੇ ਕਿਸਾਨਾਂ ਮਜ਼ਦੂਰਾਂ ਦੇ ਕਰਜ਼ੇ ਜਿਹੜੇ ਨੇ ਉਹ ਖਤਮ ਕੀਤੇ ਜਾਣ ਔਰ ਜਿਹੜੀਆਂ ਸਾਮਰਾਜੀ ਨੀਤੀਆਂ ਜਿਹੜੀਆਂ ਅਮਰੀਕਾ ਵਰਗੇ ਦੇਸ਼ਾਂ ਦੇ ਕਹਿਣ ਤੇ ਖੇਤੀ ਦੇ ਵਿੱਚ ਲਾਗੂ ਕੀਤੀਆਂ ਜਾ ਰਹੀਆਂ ਨੇ, ਉਹ ਬਿਲਕੁਲ ਬੰਦ ਕੀਤੀਆਂ ਜਾਣ ਔਰ ਹਰੇ ਇਨਕਲਾਬ ਵਾਲੀ ਜਿਹੜੀ ਜ਼ਹਿਰਾਂ ਪਾਉਣ ਵਾਲੀ ਖੇਤੀ ਨੀਤੀ ਸੀ ਉਹ ਬੰਦ ਕੀਤੀ ਜਾਵੇ ਔਰ ਨਾਲ ਦੀ ਨਾਲ ਜਿਹੜੇ ਮਜ਼ਦੂਰ ਨੇ ਉਹਨਾਂ ਨੂੰ, ਬੇਘਰਿਆਂ ਨੂੰ ਤੇ ਛੋਟੇ ਮਜ਼ਦੂਰਾਂ ਨੂੰ ਘਰਾਂ ਦੇ ਲਈ ਰਿਹਾਇਸ਼ੀ ਜਗ੍ਹਾ ਤੇ ਪਲਾਟ ਦਿੱਤੇ ਜਾਣ ਔਰ ਨਾਲ ਦੀ ਨਾਲ ਕਿਸਾਨਾਂ ਦੇ ਲਈ ਐਮਐਸਪੀ ਗਰੰਟੀ ਕਾਨੂੰਨ ਦਾ ਜਿੰਨਾ ਕੁਝ ਪੰਜਾਬ ਸਰਕਾਰ ਕਰ ਸਕਦੀ ਹੈ ਉਹ ਕਰੇ।
ਇਹ ਉਹ ਤਮਾਮ ਮੰਗਾਂ ਨੇ ਜਿਨ੍ਹਾਂ ਦੇ ਉੱਪਰ ਪੰਜਾਬ ਸਰਕਾਰ ਨਾ ਤਾਂ ਇਨਕਾਰ ਕਰ ਸਕਦੀ ਹੈ, ਨਾ ਇਹਨਾਂ ਨੂੰ ਗਲਤ ਕਹਿ ਸਕਦੀ ਹੈ। ਪਰ ਪੰਜਾਬ ਸਰਕਾਰ ਦੇ ਲਈ ਇਹ ਮੰਗਾਂ ਨੂੰ ਪੂਰਾ ਕਰਨ ਦੇ ਲਈ ਜਿਹੜੀ ਇੱਕ ਵੱਡੀ ਤਿਆਰੀ, ਵੱਡੀ ਨੀਤੀ ਤੇ ਨੀਅਤ ਦੀ ਲੋੜ ਹੈ, ਉਹ ਅਜੇ ਤੱਕ ਕਿਤੇ ਨਜ਼ਰ ਨਹੀਂ ਆ ਰਹੀ। ਇਸ ਕਰਕੇ ਪੰਜਾਬ ਸਰਕਾਰ ਕਸੂਤੀ ਫਸ ਗਈ ਹੈ। ਪੰਜਾਬ ਸਰਕਾਰ ਨੇ ਬੀਤੀ ਰਾਤ ਪੁਲਿਸ ਤੇ ਪ੍ਰਸ਼ਾਸਨ ਨੂੰ ਭੇਜ ਕੇ ਉਗਰਾਹਾਂ ਜਥੇਬੰਦੀ ਤੇ ਖੇਤ ਮਜ਼ਦੂਰ ਜਥੇਬੰਦੀ ਦੇ ਨਾਲ ਮੀਟਿੰਗ ਕੀਤੀ। ਪ੍ਰਸ਼ਾਸਨ ਲਗਾਤਾਰ ਇਹ ਕਹਿੰਦਾ ਰਿਹਾ ਵੀ ਤੁਸੀਂ ਵਿਧਾਨ ਸਭਾ ਵੱਲ ਮਾਰਚ ਨਾ ਕਰੋ, ਤੁਹਾਨੂੰ ਅਸੀਂ 34 ਸੈਕਟਰ ਦਾ ਮੈਦਾਨ ਦੇ ਦਿੱਤਾ, ਦੁਸ਼ਹਿਰਾ ਗਰਾਊਂਡ, ਇੱਥੇ ਬੈਠ ਕੇ ਆਪਦੀ ਰੈਲੀ ਕਰ ਲਓ। ਕਿਸਾਨ ਕਹਿੰਦੇ ਰਹੇ ਵੀ ਅਸੀਂ ਇਕੱਲੀ ਇੱਥੇ ਬੈਠ ਕੇ ਰੈਲੀ ਕਰਨ ਨਹੀਂ ਆਏ, ਅਸੀਂ ਸਰਕਾਰ ਦੇ ਕੰਨਾਂ ਤੱਕ ਆਵਾਜ਼ ਪਹੁੰਚਾਉਣ ਆਏ ਹਾਂ ਚੱਜ ਨਾਲ, ਕਿਉਂਕਿ ਪਤਾ ਸਰਕਾਰ ਨੂੰ ਸਾਰਾ, ਪਰ ਸਰਕਾਰ ਜਾਣਬੁੱਝ ਕੇ ਕਿਸਾਨ ਮਜ਼ਦੂਰ ਕਹਿੰਦੇ ਸਾਡੀਆਂ ਮੰਗਾਂ ਵੱਲ ਧਿਆਨ ਨਹੀਂ ਦੇ ਰਹੀ, ਇਸ ਕਰਕੇ ਅਸੀਂ ਵਿਧਾਨ ਸਭਾ ਵੱਲ ਜਾਣਾ। ਤਾਂ ਇੱਥੇ ਫਿਰ ਪੇਚ ਫਸਦਾ ਨਜ਼ਰ ਆਇਆ। ਪ੍ਰਸ਼ਾਸਨ ਆਪਣਾ ਜ਼ੋਰ ਅਜ਼ਮਾਇਸ਼ ਕਰ ਰਿਹਾ, ਜਥੇਬੰਦੀਆਂ ਆਪਣੀ ਜ਼ੋਰ ਅਜ਼ਮਾਇਸ਼ ਕਰ ਰਹੀਆਂ ਨੇ। ਹੁਣ ਮਾਮਲਾ ਕਿੱਥੇ ਜਾ ਕੇ ਨਿਬੜੇਗਾ, ਇਹ ਕੁਝ ਪਲਾਂ ਤੱਕ ਪਤਾ ਲੱਗੇਗਾ, ਪਰ ਫਿਲਹਾਲ ਬੜਾ ਤਣਾਅਪੂਰਨ ਮਾਮਲਾ ਜਿਹੜਾ ਹੈ ਉਹ ਬਣਿਆ ਹੋਇਆ। ਚੰਡੀਗੜ੍ਹ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਪੁਲਿਸ ਪ੍ਰਸ਼ਾਸਨ ਜਿਹੜਾ ਹੈ ਉਹ ਸਾਰੇ ਰਸਤੇ ਜਿਹੜੇ ਆ ਉਹ ਇੱਕ ਵਾਰ ਰੋਕ ਕੇ ਖੜਾ ਤਾਂ ਕਿ ਵਿਧਾਨ ਸਭਾ ਨੂੰ ਜਾਇਆ ਨਾ ਜਾ ਸਕੇ, ਤੇ ਕਿਸਾਨ ਕਿਸੇ ਵੀ ਤਰੀਕੇ ਨਾਲ ਵਿਧਾਨ ਸਭਾ ਵੱਲ ਕੂਚ ਕਰਨਾ ਚਾਹੁੰਦੇ ਨੇ। ਹੁਣ ਕੁਝ ਟਾਈਮ ਤੱਕ ਪਤਾ ਲੱਗੂ ਕਿ ਮਾਮਲਾ ਕਿੰਨੇ ਤਣਾਅ 'ਚ ਬਦਲਦਾ ਹੈ ਜਾਂ ਫਿਰ ਜਿਹੜਾ ਉਹ ਕਿੱਥੇ ਆ ਕੇ ਮਸਲੇ ਦਾ ਹੱਲ ਹੁੰਦਾ ਹੈ। ਕਿਸਾਨਾਂ ਤੇ ਮਜ਼ਦੂਰਾਂ ਦੀਆਂ ਮੰਗਾਂ ਬਿਲਕੁਲ ਵਾਜਬ ਨੇ, ਸਰਕਾਰ ਨੂੰ ਮੰਨਣੀਆਂ ਚਾਹੀਦੀਆਂ ਨੇ। ਕਿਸਾਨ ਮਜ਼ਦੂਰ ਸਭ ਤੋਂ ਵੱਧ ਕੰਮ ਕਰਦੇ ਨੇ ਤੇ ਸਭ ਤੋਂ ਭੈੜੀ ਜ਼ਿੰਦਗੀ ਜਿਉ ਰਹੇ ਨੇ। ਸਭ ਤੋਂ ਵੱਧ ਕੰਮ ਕਰਕੇ ਵੀ ਸਭ ਤੋਂ ਵੱਧ ਕਰਜ਼ਿਆਂ ਦੇ ਨਾਲ ਵਿੰਨੇ ਪਏ ਨੇ, ਔਰ ਸਰਕਾਰਾਂ ਅੱਜ ਤੱਕ ਕਿਸਾਨਾਂ ਮਜ਼ਦੂਰਾਂ ਤੋਂ ਵੋਟਾਂ ਲੈਣ ਵੇਲੇ ਇਹਨਾਂ ਦੀਆਂ ਬਣਦੀਆਂ ਰਹੀਆਂ, ਪਰ ਅੱਗੇ ਪਿੱਛੇ ਕਿਸਾਨਾਂ ਮਜ਼ਦੂਰਾਂ ਨੂੰ ਪੁੱਛਿਆ ਨਹੀਂ ਜਾਂਦਾ ਰਿਹਾ। ਅੱਜ ਸੰਯੁਕਤ ਕਿਸਾਨ ਮੋਰਚਾ ਵੀ ਆਪਣੀ ਜਿਹੜੀ ਵੱਡੀ ਰੈਲੀ ਕਰ ਰਿਹਾ, ਉਹਦੇ ਵਿੱਚ ਵੀ ਇਹੀ ਮਸਲੇ ਉਠਾਏ ਜਾ ਰਹੇ ਨੇ, ਜਿਨ੍ਹਾਂ ਦੇ ਨਾਲ ਇੱਕ ਚੰਗੀ ਖੇਤੀ ਨੀਤੀ ਬਣੇ, ਜਿਨ੍ਹਾਂ ਦੇ ਨਾਲ ਕਿਸਾਨੀ, ਜਵਾਨੀ ਤੇ ਮਜ਼ਦੂਰ ਇਹ ਕਰਜ਼ਿਆਂ ਤੋਂ ਬਾਹਰ ਆ ਸਕਣ ਔਰ ਇੱਕ ਠੀਕ ਜ਼ਿੰਦਗੀ ਜਿਉਣ ਵੱਲ ਵੱਧ ਸਕਣ। ਸੋ ਅੱਜ ਚੰਡੀਗੜ੍ਹ ਦੇ ਵਿੱਚ ਪੂਰਾ ਤਣਾਅਪੂਰਨ ਮਾਹੌਲ ਬਣਿਆ ਹੋਇਆ। ਜਿਵੇਂ ਇੱਕ ਟਾਈਮ ਦਿੱਲੀ ਦੇ ਸਿੰਘੂ ਤੇ ਟਿਕਰੀ ਬਾਰਡਰ ਤੇ ਮਾਹੌਲ ਸੀ, ਉਸੇ ਤਰ੍ਹਾਂ ਦਾ ਮਾਹੌਲ ਚੰਡੀਗੜ੍ਹ ਦੇ ਵਿੱਚ ਦੇਖਣ ਨੂੰ ਮਿਲ ਰਿਹਾ ਹੈ। ਕਿਸਾਨ ਇੱਕ ਦਿਨ ਪਹਿਲਾਂ ਤੋਂ ਹੀ ਆਪਣੀਆਂ ਟਰਾਲੀਆਂ ਲੈ ਕੇ ਉੱਥੇ ਪਹੁੰਚ ਚੁੱਕੇ ਹੋਏ ਨੇ। ਉੱਥੇ ਜਾ ਕੇ ਉਹਨਾਂ ਨੇ ਲੰਗਰ ਲਾ ਦਿੱਤੇ ਹੋਏ ਨੇ, ਸੜਕਾਂ ਦੇ ਉੱਪਰ ਹੀ ਡੇਰੇ ਲਾ ਲਏ ਨੇ। ਚੰਡੀਗੜ੍ਹ ਦੇ ਪੌਸ਼ ਇਲਾਕਿਆਂ ਦੇ ਪੌਸ਼ ਲੋਕ ਇਹ ਸਾਰਾ ਕੁਝ ਦੇਖ ਕੇ ਸਰਕਾਰ ਦੇ ਉੱਪਰ ਸਵਾਲ ਕਰ ਰਹੇ ਨੇ ਕਿ ਕਿਉਂ ਇਹਨਾਂ ਦੀਆਂ ਮੰਗਾਂ ਦਾ ਹੱਲ ਨਹੀਂ ਕੀਤਾ ਜਾ ਰਿਹਾ, ਕਿਉਂਕਿ ਕਿਸਾਨ ਜਦੋਂ ਕਿਤੇ ਜਾਂਦੇ ਨੇ, ਤਾਂ ਜਿਹੜੇ ਆਪਣੇ ਆਪ ਨੂੰ ਬੜੇ ਸਾਫ਼ ਸੁਥਰੇ ਕਹਾਉਣ ਵਾਲੇ ਲਗਜ਼ਰੀ ਲੋਕ ਨੇ, ਉਹਨਾਂ ਨੂੰ ਵੀ ਕਈ ਵਾਰ ਦਿੱਕਤ ਆਉਣੀ ਸ਼ੁਰੂ ਹੋ ਜਾਂਦੀ ਆ ਜਾਂ ਉਹ ਐਵੇਂ ਹੀ ਦਿੱਕਤ ਮੰਨਣੀ ਸ਼ੁਰੂ ਕਰ ਦਿੰਦੇ ਨੇ, ਕਿਉਂਕਿ ਉਹ ਆਪਣੇ ਆਪ ਨੂੰ ਬੜੇ ਸਾਫ਼ ਸੁਥਰੇ ਲੋਕ ਸਮਝਦੇ ਨੇ। ਉਧਰ ਭਗਵੰਤ ਮਾਨ ਸਾਹਿਬ ਹਮੇਸ਼ਾ ਇਹ ਕਹਿੰਦੇ ਰਹੇ ਕਿ ਮੈਂ ਵੀ ਖੇਤਾਂ ਦਾ ਪੁੱਤ ਆਂ, ਕਿਸਾਨਾਂ ਦਾ ਪੁੱਤ ਆਂ, ਖੇਤੀ ਕਰਦਾ ਰਿਹਾ, ਪੀਟਰ ਇੰਜਣ ਚਲਾ ਕੇ ਮੈਂ ਧੂਏ ਨਾਲ ਮੱਛਰ ਉਡਾਉਂਦਾ ਰਿਹਾ। ਇਹ ਗੱਲ ਭਗਵੰਤ ਮਾਨ ਸਾਹਿਬ ਨੇ ਕਈ ਵਾਰ ਕੀਤੀ। ਭਗਵੰਤ ਮਾਨ ਨੇ ਕਿਹਾ ਕਿ ਮੈਨੂੰ ਮਜ਼ਦੂਰਾਂ ਤੇ ਕਿਸਾਨਾਂ ਦੀ ਹਰ ਸਮੱਸਿਆ ਪਤਾ, ਪਰ ਮਜ਼ਦੂਰ ਤੇ ਕਿਸਾਨ ਦੋਨੇ ਧਿਰਾਂ ਇਹ ਕਹਿ ਰਹੀਆਂ ਕਿ ਸਾਡੀ ਗੱਲ ਭਗਵੰਤ ਮਾਨ ਸਾਹਿਬ ਨਹੀਂ ਸੁਣਦੇ। ਮਜ਼ਦੂਰ ਤਾਂ ਇੱਥੋਂ ਤੱਕ ਕਹਿੰਦੇ ਨੇ ਕਿ ਸਾਡੇ ਨਾਲ ਵਾਰ-ਵਾਰ ਮੀਟਿੰਗਾਂ ਰੱਖ ਕੇ ਭਗਵੰਤ ਮਾਨ ਸਾਹਿਬ ਮੀਟਿੰਗ ਕੈਂਸਲ ਕਰ ਦਿੰਦੇ ਨੇ, ਸਾਨੂੰ ਟਿੱਚ ਸਮਝਿਆ ਜਾਂਦਾ, ਸਾਨੂੰ ਫਜ਼ੂਲ ਸਮਝਿਆ ਜਾਂਦਾ, ਸਾਨੂੰ ਹੀਣ ਭਾਵਨਾ ਦਿਖਾਈ ਜਾਂਦੀ ਹੈ। ਔਰ ਮਜ਼ਦੂਰਾਂ ਨੇ ਪਿਛਲੇ ਦਿਨੀਂ ਜਦੋਂ ਪੰਜਾਬ ਦੇ ਕਈ ਮੰਤਰੀਆਂ ਦੇ ਘਰ ਘੇਰੇ ਤਾਂ ਉਹਨਾਂ ਨੇ ਇਹ ਵੀ ਕਿਹਾ ਕਿ ਸਾਡੇ ਉੱਪਰ ਸਭ ਤੋਂ ਵੱਧ ਲਾਠੀ ਚਾਰਜ ਕੀਤੇ ਜਾਂਦੇ ਨੇ, ਪਿਛਲੀਆਂ ਸਰਕਾਰਾਂ ਨੇ ਵੀ ਸਾਨੂੰ ਵਾਰ-ਵਾਰ ਕੁੱਟਿਆ ਤੇ ਨਵੀਂ ਸਰਕਾਰ ਵੀ ਸਾਡੇ ਨਾਲ ਇਹੀ ਕੁਝ ਕਰ ਰਹੀ ਆ। ਬਹੁਤ ਸਾਰੀਆਂ ਥਾਵਾਂ ਤੇ ਇਹ ਵੀ ਜ਼ਿਕਰ ਕੀਤਾ ਗਿਆ ਕਿ ਭਗਵੰਤ ਮਾਨ ਸਾਹਿਬ ਖੁਦ ਵੋਟਾਂ ਲੈਣ ਵੇਲੇ ਜਦੋਂ ਮੁੱਖ ਮੰਤਰੀ ਬਣਨਾ ਸੀ ਤਾਂ ਮਜ਼ਦੂਰਾਂ ਕੋਲ ਜਾ ਕੇ "ਤੂੰ ਮਘਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ", ਇਹ ਗੀਤ ਗਾਉਂਦੇ ਰਹੇ ਨੇ ਤੇ ਅੱਜ ਕੰਮੀਆਂ ਦੇ ਵਿਹੜੇ ਉਹਨਾਂ ਨੂੰ ਦਿਖਦੇ ਨਹੀਂ ਪਏ, ਇਹ ਗੱਲ ਮਜ਼ਦੂਰ ਕਹਿੰਦੇ ਨੇ। ਔਰ ਅੱਜ ਪਹਿਲੀ ਵਾਰ ਕਿਸਾਨ ਤੇ ਮਜ਼ਦੂਰ ਰਲ ਕੇ ਇਕੱਠੇ ਤੌਰ ਤੇ ਮੋਰਚਾ ਬਣਾ ਕੇ ਬੈਠੇ ਨੇ। ਪਹਿਲਾਂ ਕਿਸਾਨਾਂ ਦੇ ਮੋਰਚੇ ਲੱਗਦੇ ਸੀ, ਉਹ ਅਲੱਗ ਹੁੰਦੇ ਸੀ, ਮਜ਼ਦੂਰਾਂ ਦੇ ਮੋਰਚੇ ਲੱਗਦੇ ਸੀ, ਉਹ ਅਲੱਗ ਹੁੰਦੇ ਸੀ। ਔਰ ਪਹਿਲੀ ਵਾਰ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਤੇ ਖੇਤ ਮਜ਼ਦੂਰ ਯੂਨੀਅਨ, ਇਹ ਦੋਨੋਂ ਇਕੱਠੇ ਰੂਪ ਦੇ ਵਿੱਚ ਸਾਂਝੀਆਂ ਮੰਗਾਂ ਨੂੰ ਲੈ ਕੇ ਸਾਂਝਾ ਮੋਰਚਾ ਲਾ ਕੇ ਬੈਠੇ ਨੇ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ ਦਾ ਨਾਅਰਾ ਹਕੀਕੀ ਰੂਪ 'ਚ ਪਹਿਲੀ ਵਾਰ ਇਸ ਤਰੀਕੇ ਨਾਲ ਬੁਲੰਦ ਹੋਇਆ ਜਿਵੇਂ ਅੱਜ ਦੇਖਣ ਨੂੰ ਮਿਲ ਰਿਹਾ। ਸੋ ਕੁਝ ਟਾਈਮ ਤੱਕ ਪਤਾ ਲੱਗੇਗਾ ਕਿ ਕੀ ਸਥਿਤੀ ਬਣਦੀ ਹੈ, ਭਗਵੰਤ ਮਾਨ ਸਰਕਾਰ ਕੀ ਫੈਸਲਾ ਲੈਂਦੀ ਹੈ, ਪ੍ਰਸ਼ਾਸਨ ਕੀ ਕਰਦਾ, ਕਿਸਾਨ ਜਥੇਬੰਦੀਆਂ ਕਿੱਥੋਂ ਤੱਕ ਪਹੁੰਚਦੀਆਂ ਨੇ, ਇਹ ਕੁਝ ਟਾਈਮ ਤੱਕ ਪਤਾ ਲੱਗੇਗਾ। ਬਹੁਤ ਮਿਹਰਬਾਨੀ।